ਉਧਰ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ANB news ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਮਜੀਠੀਆ ਅਤੇ ਬਾਜਵਾ ਨੂੰ ਠੋਕਵੇਂ ਜਵਾਬ ਕੀਤੇ ਨੇ। ਉਹਨਾਂ ਕਿਹਾ ਕਿ ਸਾਨੂੰ ਚੰਗੀ ਸੋਚ ਵਾਲੀ ਰਾਜਨੀਤੀ ਕਰਨੀ ਚਾਹੀਦੀ ਹੈ। ਤਾਂ ਉੱਥੇ ਬਜਟ ਬਾਰੇ ਬੋਲਦਿਆਂ ਕਿਹਾ ਕਿ ਬਜਟ ਪੰਜਾਬ ਦੇ ਹਰ ਵਰਗ ਵਾਸਤੇ ਫਾਇਦੇਮੰਦ ਹੈ। ਤਾਂ ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਜਾਣ।
ਪੰਜਾਬ ਦਾ ਬਜਟ ਸੈਸ਼ਨ ਖਤਮ ਹੋ ਗਿਆ, ਪਰ ਬਾਹਰ ਵੱਖਰੀ ਕਿਸਮ ਦਾ ਮਾਹੌਲ ਹੈ। ਕਾਂਗਰਸ ਵਾਲੇ ਇਹ ਪ੍ਰਭਾਵ ਦੇ ਰਹੇ ਨੇ ਕਿ ਉਹਨਾਂ ਨੂੰ ਅੰਦਰ ਬੋਲਣ ਨਹੀਂ ਦਿੱਤਾ ਜਾਂਦਾ, ਉਹਨਾਂ ਦਾ ਜੋ ਟਾਈਮ ਹੁੰਦਾ ਹੈ ਉਹਦੇ ਮੁਤਾਬਕ ਵੀ। ਨਾਲ ਸੁਖਪਾਲ ਸਿੰਘ ਖਹਿਰਾ ਗੁੱਸੇ ਹੋ ਕੇ ਘਰ ਬਹਿ ਗਏ ਨੇ, ਉਹਨਾਂ ਨੂੰ ਇਹ ਲੱਗਦਾ ਹੈ ਕਿ ਮੈਨੂੰ ਬੋਲਣ ਤਾਂ ਦੇਣਾ ਨਹੀਂ। ਸੋ ਵੱਡੇ ਮੁੱਦੇ ਨੇ, ਗੱਲ ਕਰਦੇ ਹਾਂ। ਅਮਨ ਅਰੋੜਾ ਜੀ ਮੇਰੇ ਨਾਲ ਨੇ, ਜੋ ਕੈਬਨਿਟ ਮੰਤਰੀ ਨੇ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਵੀ ਨੇ। ਅਰੋੜਾ ਜੀ, ਕੀ ਲੱਗਦਾ ਕਿ ਬਜਟ ਸੈਸ਼ਨ ਤੁਸੀਂ ਤਾਂ ਕਰੋ ਬੜਾ ਵਧੀਆ, ਬਜਟ ਵੀ ਬਹੁਤ ਵਧੀਆ, ਪਰ ਕਾਂਗਰਸ ਵਾਲਿਆਂ ਦੀ ਗੱਲ ਹਜਮ ਨਹੀਂ ਆ ਰਹੀ, ਤੁਹਾਨੂੰ ਕੀ ਲੱਗਦਾ?
ਉਹਨਾਂ ਦੇ ਤਾਂ ਹਜਮ ਆ ਹੀ ਨਹੀਂ ਸਕਦੀ ਜੀ। ਉਹਨਾਂ ਦਾ ਹਾਜ਼ਮਾ ਖਰਾਬ ਇਸ ਬਜਟ ਨਾਲ ਹੋ ਹੀ ਜਾਣਾ ਸੀਗਾ। ਜਦੋਂ ਚੌਥੇ ਸਾਲ ਸ਼ੁਰੂ ਹੋਣ ਦੇ ਬਾਵਜੂਦ ਵੀ ਚੌਥੇ ਬਜਟ ਦੇ ਵਿੱਚ ਵੀ ਜੇ ਸਾਡੀ ਸਰਕਾਰ ਨੇ ਇੱਕ ਨਵੇਂ ਪੈਸੇ ਦਾ ਟੈਕਸ ਦਾ ਬੋਝ ਵੀ ਲੋਕਾਂ ਤੇ ਨਹੀਂ ਪਾਇਆ, ਤੇ ਉਹਨਾਂ ਦੀ ਗੱਲ ਕਿੱਥੋਂ ਹਜਮ ਹੋਣੀ ਸੀਗੀ? ਸੋ ਇਸ ਕਰਕੇ ਉਹਨਾਂ ਦਾ ਹਾਜ਼ਮਾ ਤਾਂ ਹੁਣ ਖਰਾਬ ਹੀ ਰਹਿਣਾ।
ਉਹਨਾਂ ਨੂੰ ਇਹ ਵੀ ਲੱਗਦਾ ਆਉਣ ਵਾਲੇ ਦਿਨਾਂ ਦੌਰਾਨ, ਕਿਉਂਕਿ ਚਰਚਾ ਜੀ ਚੱਲ ਪਈ ਸੀ ਕਿ ਹੋ ਸਕਦਾ ਅਗਲੀ ਵਾਰੀ ਕਾਂਗਰਸ ਆ ਜੇ, ਹੋ ਸਕਦਾ ਉਹਨਾਂ ਨੂੰ ਇਹ ਵੀ ਲੱਗਦਾ ਹੋਵੇ ਕਿ ਜ਼ਿਆਦਾ ਹੁਣ ਪ੍ਰਚਾਰ ਕਰ ਦਿਓ ਸਰਕਾਰ ਖਿਲਾਫ, ਹੋ ਸਕਦਾ ਬਾਜੀ ਮਾਰ ਲਈਏ।
ਤੇ ਜੇ ਐ ਪ੍ਰਚਾਰ ਦੇ ਨਾਲ ਬਾਜ਼ੀਆਂ ਵੱਜਦੀਆਂ ਹੋਣ ਤੇ ਗੱਲ ਕੀ ਹੈ? ਬਾਜ਼ੀਆਂ ਕੰਮਾਂ ਦੇ ਨਾਲ ਵੱਜਦੀਆਂ ਨੇ ਜੀ, ਪ੍ਰਚਾਰਾਂ ਨਾਲ ਨਹੀਂ ਵੱਜਦੀਆਂ ਹੈਗੀਆਂ। ਇਹ ਉਹਨਾਂ ਦਾ ਭੁਲੇਖਾ 27 'ਚ ਦੂਰ ਹੋ ਜਾਊਗਾ।
ਤੇ ਪ੍ਰਤਾਪ ਸਿੰਘ ਬਾਜਵਾ ਕਈ ਗੱਲਾਂ ਕਹਿ ਰਹੇ ਨੇ, ਭਗਤ ਸਿੰਘ ਦਾ ਵੀ ਮੁੱਦਾ ਲੈ ਕੇ ਆਏ ਕਿ ਭਾਰਤ ਰਤਨ ਮਿਲਣਾ ਚਾਹੀਦਾ। ਉਹ ਕਹਿੰਦੇ ਮੇਰਾ ਜਿਹੜਾ ਮੈਂ ਮਤਾ ਲੈ ਕੇ ਆਉਣਾ ਸੀ ਉਹ ਮਤਾ ਦੀ ਪ੍ਰਵਾਨਗੀ ਨਹੀਂ ਦਿੱਤੀ ਗਈ, ਅੰਦਰ ਪੇਸ਼ ਨਹੀਂ ਕਰਵਾਇਆ ਗਿਆ। ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਹੈ ਕਿ ਪਰਸੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਇੱਕ ਸੈਲਫ ਗੋਲ ਕਰ ਬੈਠੇ, ਕਿਉਂਕਿ ਕਈ ਕਈ ਲੀਡਰ ਇਹੋ ਜਿਹੇ ਹੁੰਦੇ ਨੇ ਜਿਹਨਾਂ ਨੂੰ ਮੂੰਹ ਦੀ ਬਵਾਸੀਰ ਹੋਈ ਹੁੰਦੀ ਹੈ, ਜਿਨ੍ਹਾਂ ਨੇ ਕੁਛ ਨਾ ਕੁਛ ਬੋਲੀ ਜਾਣਾ, ਬਿਨਾਂ ਗੱਲ ਤੋਂ ਬੋਲੀ ਜਾਣਾ। ਹੁਣ ਉਹ ਪੰਗਾ ਪਰਸੋਂ ਲੈ ਬੈਠੇ ਸੰਤ ਸੀਚੇਵਾਲ ਨੂੰ ਠੇਕੇਦਾਰ ਦੱਸ ਕੇ। ਹੁਣ ਸਵਾਲ ਇਹ ਹੈ ਵੀ ਇੱਕ ਬੰਦਾ ਜਿਹੜਾ ਵੱਡੇ ਪੱਧਰ ਦੇ ਉੱਪਰ ਪੰਜਾਬ ਔਰ ਐਨਵਾਇਰਮੈਂਟ ਦੀ ਸੇਵਾ ਕਰ ਰਿਹਾ ਹੈ, ਦੇਸ਼ ਦੇ ਹਾਈਐਸਟ ਅਵਾਰਡ ਉਹਨਾਂ ਕੋਲੇ ਹੈ, ਡਾਕਟਰ ਅਬਦੁਲ ਕਲਾਮ ਸਾਹਿਬ ਉਹਨਾਂ ਨੂੰ ਦੋ ਵਾਰੀ ਮਿਲਣ ਆ ਚੁੱਕੇ, ਉਹਨਾਂ ਨੂੰ ਜੋ ਠੇਕੇਦਾਰ ਦੱਸੋਗੇ ਤੇ ਪਰਸੋਂ ਜਦੋਂ ਖਲਾਰਾ ਪੈ ਗਿਆ, ਹੁਣ ਉਸ ਗੱਲ ਨੂੰ ਕਵਰ ਕਰਨ ਦੇ ਲਈ ਉਹ ਕੱਲ੍ਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਮਤਾ ਜਿਹੜਾ ਉਹ ਲੈ ਕੇ ਆ ਗਏ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪਿਛਲੇ ਤਕਰੀਬਨ 40 ਸਾਲ ਤੋਂ ਤੁਸੀਂ ਰਾਜਨੀਤੀ ਦੇ ਵਿੱਚੋਂ ਕਦੇ MLA ਹੁੰਦੇ ਹੋ, ਕਦੇ ਮੰਤਰੀ ਹੁੰਦੇ ਹੋ, ਕਦੇ ਰਾਜ ਸਭਾ ਦੇ ਵਿੱਚ ਹੁੰਦੇ ਹੋ, ਕਦੇ ਲੋਕ ਸਭਾ ਦੇ ਵਿੱਚ ਹੁੰਦੇ ਹੋ। ਇਸ ਸਮੇਂ ਦੌਰਾਨ ਬਹੁਤਾ ਸਮਾਂ ਪੰਜਾਬ ਦੇ ਵਿੱਚ ਵੀ ਤੇ ਕੇਂਦਰ ਦੇ ਵਿੱਚ ਵੀ ਕਾਂਗਰਸ ਦੀਆਂ ਸਰਕਾਰਾਂ ਰਹੀਆਂ ਨੇ, ਉਦੋਂ ਕਿਉਂ ਨਾ ਬੋਲੇ?
ਨਾਲ ਹੁਣ ਪ੍ਰਗਟ ਸਿੰਘ ਨੇ ਇਹ ਵੀ ਕਹਿਤਾ ਕਿ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਹੈ। ਅੱਜ ਉਹ ਬੋਲੇ ਆ, ਉਹ ਕਹਿੰਦੇ ਉਹਦੇ ਮੁਤਾਬਕ ਹੀ ਚੱਲਦੀ ਹੈ। ਕੀ ਕਹਿਣਾ ਚਾਹੋਗੇ?
ਕਿਹਨੇ ਕਿਹਾ?
ਪ੍ਰਗਟ ਸਿੰਘ ਨੇ।
ਚਲੋ ਹੁਣ ਪ੍ਰਗਟ ਸਿੰਘ ਜੀ ਕਹਿ ਲੈਣ ਜੀ, ਕੀ ਫਰਕ ਪੈਂਦਾ, ਉਹਨਾਂ ਦੀ ਤੀਜੀ ਪਾਰਟੀ ਤਾਂ ਉਹਨਾਂ ਦੀ ਆਪਦੀ ਹੋ ਗਈ।
ਨਹੀਂ, ਪਰ ਇਹ ਬਿਆਨ ਬਿਨਾਂ ਬੇਸ ਤੋਂ ਤੁਹਾਨੂੰ ਨਹੀਂ ਲੱਗਦਾ ਪੋਲਿਟਿਕਸ?
ਹੁਣ ਇਹ ਜੀ ਕੀ ਮੈਂ ਇਹਨਾਂ ਗੱਲਾਂ ਦਾ ਕੀ ਜਵਾਬ ਦਵਾਂ ਜੀ, ਦੱਸੋ? ਜਿਹੜਾ ਸਵਾਲ ਹੀ ਤੁਹਾਨੂੰ ਬੇਤੁਕਾ ਲੱਗ ਰਿਹਾ ਹੈ, ਉਹਦਾ ਮੈਂ ਕੀ ਜਵਾਬ ਦਊਂਗਾ ਜੀ?
ਨਹੀਂ, ਜਵਾਬ ਤਾਂ ਬਣਦੀ ਹੈ, ਕਿਉਂਕਿ ਉਹ ਕਹਿ ਰਹੇ ਨੇ ਬੀ ਟੀਮ, ਤੁਸੀਂ ਕਹੋਗੇ ਬੀ ਟੀਮ ਨਹੀਂ, ਕਿਉਂਕਿ ਤੁਸੀਂ ਆਪਣੀ ਜਿਹੜੀ ਦਲੀਲ ਦੇ ਸਕਦੇ ਹੋ।
ਨਹੀਂ ਜਵਾਬ ਕੀ ਕਾਹਦੀ ਦਲੀਲ ਹੈ ਜੀ ਇਹ?
ਕੋਈ ਬੀ ਟੀਮ ਨਹੀਂ।
ਚਲੋ ਉਹਨਾਂ ਨੂੰ ਉਹਨਾਂ ਕੋਲ ਹੋਰ ਕੋਈ ਕੰਮ ਦੀ ਗੱਲ ਨਹੀਂ ਹੈਗੀ ਜੀ, ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ, ਉਹ ਕਰੀ ਜਾਣ ਦਿਓ। ਸਾਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਸਾਨੂੰ ਜਿਸ ਕੰਮ ਵਾਸਤੇ ਲੋਕਾਂ ਨੇ ਚੁਣਿਆ, ਅਸੀਂ ਉਹ ਕੰਮ ਕਰ ਰਹੇ ਹਾਂ। ਏ ਟੀਮ ਕਹਿ ਲਓ, ਬੀ ਟੀਮ ਕਹਿ ਲਓ, ਸੀ ਟੀਮ ਕਹਿ ਲਓ, ਜ਼ੈਡ ਟੀਮ ਕਹਿ ਲਓ, ਸਾਨੂੰ ਸਾਡੇ ਦਿਲ ਦਿਮਾਗ 'ਤੇ ਭੋਰਾ ਬੋਝ ਨਹੀਂ ਹੈਗਾ।
ਬਿਕਰਮ ਸਿੰਘ ਮਜੀਠੀਆ ਦਾ ਬਿਆਨ ਹੈ, ਰਾਤ ਬੜਾ ਮੁੱਛਾਂ ਨੂੰ ਤਾ ਦੇ ਕੇ ਬੋਲੇ, ਉਹਨੇ ਖੰਭ ਵੀ ਮਾਰਿਆ ਜਿਹਨੂੰ ਕਹਿੰਦੇ ਆ। ਉਹ ਕਹਿੰਦੇ ਭਗਵੰਤ ਮਾਨਾ ਤੈਨੂੰ ਮੈਂ ਦੇਖ ਲੂੰਗਾ ਜਦੋਂ ਮੈਂ ਆ ਗਿਆ, ਤੈਨੂੰ ਮੈਂ ਸੁੱਕਾ ਨਹੀਂ ਜਾਣ ਦੇਣਾ। ਇਸ ਤਰ੍ਹਾਂ ਦੇ ਬਿਆਨ ਦਿੱਤੇ। ਉਹ ਕਹਿੰਦੇ ਮੇਰੇ ਘਰੇ ਸਰਚ ਵਾਰੰਟ ਵਾਸਤੇ ਪੁਲਿਸ ਭੇਜੀ ਜਾਏਗੀ, ਕੋਈ ਮਾਲ ਅਫੀਮ ਵਗੈਰਾ ਰੱਖੀ ਜਾਏਗੀ। ਕੀ ਕਹਿਣਾ ਚਾਹੋਗੇ ਕਿ ਮਜੀਠੀਆ ਜ਼ਿਆਦਾ ਡਰ ਚੋਂ ਬੋਲ ਰਹੇ ਨੇ ਜਾਂ ਫਿਰ ਹੀਰੋ ਬਣਨਾ ਚਾਹੁੰਦੇ ਆ?
ਨਹੀਂ ਦੇਖੋ, ਮੈਂ ਤਾਂ ਉਹਨਾਂ ਦਾ ਬਿਆਨ ਨਹੀਂ ਸੁਣਿਆ ਹੈਗਾ।
ਨਹੀਂ, ਬਹੁਤ ਵਾਇਰਲ ਹੋ ਰਿਹਾ ਤਾਂ ਬਹੁਤ ਜ਼ਿਆਦਾ ਫੇਸਬੁੱਕ ਤੇ ਆਪਦੇ ਤੇ ਪਾਇਆ ਉਹਨੇ।
ਚਲੋ ਚੱਲੀ
ਉਹਨੇ ਕਿਹਾ ਮੁੱਛਾਂ ਨੂੰ ਤਾ ਦਿੱਤਾ ਕਿ ਮੇਰੇ ਘਰੇ ਫਿਰ ਤੁਸੀਂ ਰੇਡ ਮਰਾਓਗੇ।
ਭਾਈ ਸਾਹਿਬ, ਮੇਰੇ ਕੋਲ ਐ ਕਿਹਨੇ ਮੁੱਛਾਂ ਨੂੰ ਤੌ ਦਿੱਤਾ ਕਿ ਨਹੀਂ ਦਿੱਤਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਮੈਂ ਸਾਰਿਆਂ ਦੀਆਂ, ਮੈਂ ਕਹਿਣਾ ਕਹਿ ਲੈਣ ਦੋ ਯਾਰ, ਜਦੋਂ ਟਾਈਮ ਆਊਗਾ ਉਹ ਦੇਖ ਲਾਂਗੇ, ਕਿਉਂ ਬੋਝ ਪਾਇਆ, ਕੁਛ ਨਹੀਂ ਹੁੰਦਾ ਹੈਗਾ।
ਨਹੀਂ, ਭਗਵੰਤ ਮਾਨ ਬਾਰੇ, ਸੀਐਮ ਬਾਰੇ ਬੋਲੇ।
ਉਹਨੂੰ ਕਹੋ, ਉਹਨਾਂ ਕੋਲ ਲੋਕਾਂ ਨੇ ਹਰਾਤੇ, ਹੁਣ ਜਦੋਂ ਮੁੱਛਾਂ ਹੀ ਰਹਿ ਗਈਆਂ ਕੋਲੇ, ਉਹਨੂੰ ਤਾਂ ਦੇਈ ਜਾਂਦੇ ਨੇ, ਦੇਈ ਜਾਣ ਦੋ। ਐਵੇਂ ਕੀ ਤੁਸੀਂ ਪੰਜਾਬ ਦੀ ਇਸ ਗੱਲ ਨਾਲ ਪੰਜਾਬ ਨੂੰ ਕੀ ਫਰਕ ਪੈਂਦਾ ਹੈ ਵੀ ਭਗਵੰਤ ਮਾਨ ਮਜੀਠੀਆ ਨਾਲ ਕੀ ਕਰ ਰਿਹਾ ਤੇ ਮਜੀਠੀਆ ਕੱਲ੍ਹ ਨੂੰ ਭਗਵੰਤ ਮਾਨ ਨਾਲ ਕੀ ਕਰੂਗਾ? How does it make a difference? ਕੀ ਫਰਕ ਹੈ ਜੀ? ਉਹਨਾਂ ਨੇ ਕੋਈ ਬਜਟ ਪੇਸ਼ ਕੀਤਾ ਹੈ? ਉਹਨਾਂ ਨੇ ਕੋਈ ਹੈਲਥ ਦੀ ਗੱਲ ਕੀਤੀ, ਐਜੂਕੇਸ਼ਨ ਦੀ ਕੀਤੀ, ਡਰੱਗਸ ਕਿਵੇਂ ਖਤਮ ਕਰਨੇ ਨੇ ਉਹਦੀ ਗੱਲ ਕੀਤੀ, ਉਹਨਾਂ ਨੇ ਸਪੋਰਟਸ ਦੀ ਗੱਲ ਕੀਤੀ? ਉਹਨਾਂ ਜਿਹੜੇ ਕੰਮ ਦੀਆਂ ਗੱਲਾਂ ਨੇ ਜੀ, ਉਹ ਕਰਦੇ ਨਹੀਂ ਹੈਗੇ ਇਹ ਲੋਕ। ਮੇਰਾ ਕੰਸਰਨ ਭਾਜੀ, ਤੁਸੀਂ ਮੈਨੂੰ ਦੇਖਿਆ, ਮੈਂ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਇਲਜ਼ਾਮ ਤਰਾਸ਼ੀਆਂ ਦੇ ਵਿੱਚ, ਕਿਸੇ ਨੇ ਕਿਸੇ ਨੂੰ ਪੱਟਾਂ 'ਤੇ ਹੱਥ ਮਾਰਤਾ, ਕਿਸੇ ਨੇ ਮੁੱਛਾਂ ਨੂੰ ਤੌ ਦਿੱਤਾ, ਕਿਸੇ ਨੇ ਕਿਸੇ ਨੂੰ ਬੜਕ ਮਾਰਤੀ, ਇਹਨਾਂ ਨਾਲ ਪੰਜਾਬ ਦਾ ਕੀ ਫਾਇਦਾ ਹੋਊਗਾ?
ਨਹੀਂ, ਪੰਜਾਬ ਦੀ ਰਾਜਨੀਤੀ 'ਚ ਪੁਰਾਣਾ ਪੱਖ ਹੈ, ਕਿਉਂਕਿ ਕੈਪਟਨ ਬਾਦਲ ਨੂੰ ਕਹਿੰਦਾ ਸੀ ਮੈਂ ਚੂਹੇ ਛੱਡਾਂਗਾ ਪਜਾਮੇ 'ਚ, ਇਸ ਤਰ੍ਹਾਂ ਦੇ ਮਤਲਬ ਲੋਕਾਂ ਨੂੰ ਵੀ ਚੰਗਾ ਨਹੀਂ ਲੱਗਦਾ।
ਮੈਂ ਕਹਿੰਦਾ ਠੀਕ ਹੈ, ਤੁਸੀਂ ਠੀਕ ਹੈ, ਉਹ ਕੈਪਟਨ ਕਹਿੰਦੇ ਨੇ ਮੈਂ ਖੁੰਡਾ ਚੱਕ ਲੂੰ, ਮੈਂ ਪੁੱਠਾ ਟੰਗ ਦੂੰ, ਮੈਂ ਪਜਾਮੀ ਚੂਹੇ ਛੱਡ ਦੂੰਗਾ, ਸਰਕਾਰ ਆ ਗਈ, ਮੁੜ ਕੇ ਡੱਕਾ ਨਹੀਂ ਟੁੱਟਿਆ ਹੈਗਾ ਤੇ ਹੁਣ ਆਪ ਵਿਹਲੇ ਹੋਏ ਬੈਠੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਜੀ, ਮੈਂ ਇਹੋ ਜਿਹੀ ਰਾਜਨੀਤੀ ਤੋਂ ਮੈਂ ਕੋਹਾਂ ਦੂਰ ਹਾਂ ਜੀ। ਮੈਨੂੰ ਕਿਰਪਾ ਕਰਕੇ ਇਹੋ ਜਿਹੇ ਸਵਾਲ ਨਾ ਕਰਿਆ ਕਰੋ। ਮੈਨੂੰ ਸਵਾਲ ਇਹ ਕਰੋ ਵੀ ਤੁਸੀਂ ਹੈਲਥ 'ਤੇ ਕੀ ਕਰੋਗੇ, ਐਜੂਕੇਸ਼ਨ 'ਤੇ ਕੀ ਕਰੋਗੇ, ਤੁਸੀਂ ਗੁੱਡ ਗਵਰਨੈਂਸ 'ਤੇ ਕੀ ਕਰੋਗੇ, ਤੁਸੀਂ ਡਰੱਗਸ ਕਿਵੇਂ ਖਤਮ ਕਰੋਗੇ, ਤੁਸੀਂ ਐਗਰੀਕਲਚਰ ਨੂੰ ਆਪਾਂ ਕਿਵੇਂ ਸੁਧਾਰ ਸਕਦੇ ਹਾਂ, ਯੂਥ ਨੂੰ ਆਪਾਂ ਐਮਪਲੋਏਬਲ ਕਿਵੇਂ ਬਣਾ ਸਕਦੇ ਹਾਂ। ਜਿਹੜੇ ਸਵਾਲ ਨੇ ਲੋਕਾਂ ਦੇ ਉਹ ਕਰੋ, ਉਹਦਾ ਜਵਾਬ ਦੇਵਾਂ। ਹੁਣ ਕਿਸੇ ਨੇ ਕਿਸੇ ਨੂੰ ਬੜਕ ਮਾਰਤੀ, ਇਹ ਕਹਿਤਾ, ਉਹ ਕਹਿਤਾ, ਨੌਨਸੈਂਸ ਗੱਲਾਂ ਨਹੀਂ ਜਿਵੇਂ।
ਨਹੀਂ, ਪਰ ਸਿਆਸਤ ਬਿਆਨਬਾਜ਼ੀ ਦਾ ਲੋਕ ਥੋੜ੍ਹਾ ਇੰਜੋਏ ਵੀ ਕਰਦੇ ਆ।
ਇਹ ਤੁਸੀਂ ਇਕੱਲੇ ਮੀਡੀਆ ਵਾਲੇ ਆਪਦੀ TRP ਵਧਾਉਣ ਦੇ ਮਾਰੇ ਗੱਲਾਂ ਸਵਾਲ ਕਰਦੇ ਹੋ, ਹੋਰ ਕੱਖ ਨਹੀਂ ਹੈਗਾ, ਮੈਂ ਸਾਰਾ ਸਮਝਦਾ।
ਤੇ ਇੱਕ 10 ਲੱਖ ਰੁਪਏ ਦੀ ਵੀ ਗੱਲ ਆਈ ਹੈ, ਬੀਮਾ ਕਰਤਾ ਰਾਣਾ ਜੋ ਇੰਦਰ ਪ੍ਰਤਾਪ, ਉਹਨੇ ਵੀ ਸਵਾਲ ਦਾਗੇ ਸੀ ਕਿ ਪੈਸਾ ਕਿੱਥੋਂ ਆਊਗਾ।
ਹਾਂ, ਇਸ ਗੱਲ ਤੇ ਆਓ, ਇਸ ਗੱਲ ਤੇ ਆਓ, ਆਹ ਦਊਂਗਾ ਜਵਾਬ।
ਰਾਣਾ ਇੰਦਰ ਪ੍ਰਤਾਪ ਜੀ ਮੇਰੇ ਭਰਾ ਨੇ, ਬੜੇ ਸਿਆਣੇ ਨੇ, ਸੁਲਝੇ ਨੇ, ਬਿਜ਼ਨਸਮੈਨ ਨੇ। ਅਸੀਂ ਬਜਟ ਦੇ ਵਿੱਚ ਕੱਲ੍ਹ ਕੀ ਕਿਹਾ ਵੀ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ ਅਸੀਂ 10 ਲੱਖ ਤੱਕ ਦਾ ਜਿਹੜਾ ਹੈਲਥ ਕਾਰਡ ਹੈ ਉਹ ਦੇਵਾਂਗੇ। ਕੋਈ ਬਿਮਾਰ ਹੋ ਜਾਂਦਾ ਤਾਂ 10 ਲੱਖ ਤੱਕ ਰੁਪਏ ਦੀ ਜ਼ਿੰਮੇਵਾਰੀ ਸਰਕਾਰ ਦੀ। ਹੁਣ ਜੇ ਰਾਣਾ ਇੰਦਰ ਪ੍ਰਤਾਪ ਜੀ 65 ਲੱਖ ਫੈਮਲੀਜ਼ ਇੰਟੂ 10 ਲੱਖ ਕਰਨਗੇ ਤੇ ਫਿਰ 778 ਕਰੋੜ ਨਾਲ ਨਹੀਂ ਸਰਦਾ ਹੈਗਾ। ਪਰ ਸਵਾਲ ਇਹ ਹੈ ਵੀ ਕੀ 10 ਲੱਖ ਦਾ 65 ਲੱਖ ਦਾ 65 ਲੱਖ ਪਰਿਵਾਰ ਬਿਮਾਰ ਹੁੰਦਾ ਹੁੰਦਾ?
ਨਾਲੇ ਜ਼ਰੂਰੀ ਸਾਰੇ ਦੇ 10 ਲੱਖ ਲੱਗੇ, ਮਤਲਬ ਕਿਸੇ ਦੇ 10,000 ਨਾਲ ਵੀ ਸਰ ਸਕਦਾ।
ਇਨ ਕੇਸ ਆਫ ਇਵੈਂਚੁਅਲਿਟੀ, ਜੇ ਕਿਸੇ, ਚਾਹੇ ਕੋਈ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਐਸਸੀ ਹੈ, ਚਾਹੇ ਦਲਿਤ ਹੈ, ਚਾਹੇ ਸਾਡਾ ਕੋਈ ਜਨਰਲ ਭਰਾ ਹੈ, ਜੋ ਵੀ ਹੈਗਾ, ਕੋਈ ਵੱਡੇ ਛੋਟੇ ਦਾ ਅੰਤਰ ਨਹੀਂ ਅਸੀਂ ਰੱਖਿਆ ਹੈਗਾ। ਜੇ ਕੋਈ ਬਿਮਾਰ ਹੋ ਜਾਂਦਾ, 10 ਲੱਖ ਤੱਕ ਸਰਕਾਰ ਉਹਦੀ ਬਾਂਹ ਫੜ ਕੇ ਨਾਲ ਖੜੀ ਹੈ ਤੇ ਉਹਦੀ ਪ੍ਰੋਵੀਜ਼ਨ ਅਸੀਂ ਕਰ ਲਈ। ਹੁਣ ਜੇ 65 ਲੱਖ ਪਰਿਵਾਰ ਇੰਟੂ 10 ਲੱਖ ਕਰੋਗੇ ਤੇ ਫਿਰ ਇਹ ਫਿਗਰਾਂ ਤਾਂ ਰਾਣਾ ਇੰਦਰ ਪ੍ਰਤਾਪ ਜੀ ਸਮਝਾ ਸਕਦੇ ਨੇ, ਮੈਂ ਨਹੀਂ ਸਮਝਾ ਸਕਦਾ।
ਇੱਕ ਇਹ ਵੀ ਪਹਿਲੀ ਵਾਰ ਹੋਇਆ ਅਰੋੜਾ ਜੀ ਕਿ 5 ਕਰੋੜ ਹਰ ਵਿਧਾਇਕ ਨੂੰ ਦਿੱਤਾ ਗਿਆ। ਉਹਦੇ ਨਾਲ ਸਵੈਮਾਨ ਜ਼ਰੂਰ ਵਧਿਆ ਵਿਧਾਇਕਾਂ ਦਾ, ਕਿਉਂਕਿ ਪਹਿਲਾਂ ਚੱਲ ਜਾਂਦੇ ਸੀ ਵਿਚਾਰੇ, ਲੱਗਦਾ ਸੀ ਕਿ ਕੀ ਅਨਾਉਂਸ ਕਰੀਏ। ਹੁਣ ਇੱਕ ਲੱਗਦਾ ਕਿ ਇਹਦੇ ਨਾਲ ਕਾਫੀ ਫਰਕ ਪਏਗਾ, ਵਿਧਾਇਕਾਂ ਨੂੰ ਘੱਟੋ ਘੱਟ ਸਵੈਮਾਨ ਤਾਂ ਮਿਲੇਗਾ।
ਨਹੀਂ, ਡੈਫੀਨੇਟਲੀ ਜੀ, ਜਦੋਂ ਤੁਸੀਂ ਵਿਧਾਇਕ 2 ਲੱਖ ਲੋਕਾਂ ਨੂੰ ਨੁਮਾਇੰਦਗੀ ਕਰਦਾ ਹੈ, ਉਹਦੇ ਕੋਲੇ ਆਪਦਾ ਕੋਈ, ਇਹ ਤਾਂ ਅਸੀਂ ਵੀ ਪਹਿਲਾਂ ਪਿਛਲੀ ਟਰਮ ਦੇ ਵਿੱਚ ਕਹਿੰਦੇ ਰਹੇ ਹਾਂ, ਉਹਦੇ ਕੋਲ ਆਪਦਾ ਇਹੋ ਜਿਹਾ ਕੋਈ ਡਿਸਕ੍ਰਿਸ਼ਨਰੀ ਫੰਡ ਕੋਟਾ ਨਹੀਂ ਹੁੰਦਾ ਹੈਗਾ ਜਿਹਦੇ ਨਾਲ ਉਹ ਡਿਵੈਲਪਮੈਂਟ ਦੇ, ਅਲਟੀਮੇਟਲੀ ਕਿਸੇ ਨੇ ਘਰੇ ਤਾਂ ਲੈ ਕੇ ਨਹੀਂ ਜਾਣੇ ਹੈਗੇ, ਲਾਉਣੇ ਤਾਂ ਪ੍ਰਿਸਕ੍ਰਾਈਬਡ ਪਰਫਾਰਮੇ ਦੇ ਵਿੱਚ ਜਿਹੜੇ ਜਿਹੜੇ ਕੰਮਾਂ ਵਾਸਤੇ ਉਹ ਪ੍ਰਿਸਕ੍ਰਾਈਬਡ ਹੈ 5 ਕਰੋੜ ਰੁਪਈਆ ਉੱਥੇ ਹੀ ਲੱਗਣਾ। ਇੱਕ ਪੰਚਾਇਤ ਜੇ 500 ਵੋਟਾਂ ਦੀ ਵੀ ਹੈਗੀ, ਪੰਚਾਇਤ ਕੋਲੇ ਜਾਂ ਸਰਪੰਚ ਕੋਲੇ ਤਾਂ ਆਪਦਾ ਖਾਤਾ ਤੇ ਆਪਦੀ ਚੈੱਕਬੁੱਕ ਤੇ ਆਪਦੇ ਫੰਡਸ ਹੈਗੇ, ਤੇ 2 ਲੱਖ ਦਾ ਨੁਮਾਇੰਦਾ ਜਿਹੜਾ ਐਮਐਲਏ ਉਹਦੇ ਕੋਲੇ ਹੋਵੇ ਨਾ। ਸੋ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਹ ਅਸੀਂ 5-5 ਕਰੋੜ ਰੁਪਏ ਜਿਹੜਾ ਉਹ ਹਰ ਅਸੈਂਬਲੀ ਹਲਕੇ 'ਚ ਦੇਣ ਦਾ ਫੈਸਲਾ ਕੀਤਾ।
ਅਰੋੜਾ ਜੀ, ਤੁਸੀਂ ਮੁਨਸ਼ੀਆਂ ਤੇ ਕਿਹਾ ਕਿ ਮੁਨਸ਼ੀ 2 ਸਾਲ ਤੋਂ ਵੱਧ ਨਹੀਂ ਰਹੇਗਾ, ਕਾਫੀਆਂ ਦੀ ਤਬਾਦਲੇ ਵੀ ਕਰਤੇ, ਪਰ ਲੋਕਾਂ 'ਚ ਇੱਕ ਚਰਚਾ ਇਹ ਚੱਲੀ ਆ, ਜਾਂ ਕੁਛ ਜਿਹੜੇ ਜਾਣਦੇ ਨੇ ਪੁਲਿਸ ਵਾਲਿਆਂ ਨੂੰ ਅੰਦਰੋਂ, ਜਿਹੜੇ ਪੀਏਸੀ ਹੁੰਦੇ ਆ, ਰੀਡਰ ਜਿਹੜੇ ਆਪਣੇ ਨਾਲ ਹੀ ਲੈ ਜਾਂਦੇ ਆ, ਕਹਿੰਦੇ ਉਹਨਾਂ ਰਾਹੀਂ ਵੀ ਗੋਲਮਾਲ ਹੁੰਦਾ, ਉਹਨਾਂ ਨੂੰ ਵੀ ਕੋਈ ਚੇਂਜ ਕਰਨਾ ਚਾਹੀਦਾ।
ਨਹੀਂ ਚਲੋ, ਇਹ ਤਾਂ ਦੇਖੋ, ਇਸ ਤਰ੍ਹਾਂ ਕਿ ਤਾਂ ਹੋਮ ਸੀਐਮ ਸਾਹਿਬ ਕੋਲੇ ਹੈ, ਉਹ ਦੇਖਦੇ ਨੇ, ਆਪ ਦੇਖਦੇ ਨੇ।
ਜ਼ਿਲ੍ਹਿਆਂ 'ਚ ਹੀ ਲੈ ਜਾਂਦੇ ਆ ਬਦਲ ਕੇ। ਇੱਕ ਸੁਝਾਅ ਤਾਂ ਤੁਸੀਂ ਦੇ ਸਕਦੇ।
ਠੀਕ ਹੈ ਜੀ, ਦੇ ਦਾਂਗੇ। ਤੁਸੀਂ ਮੈਨੂੰ ਦੇ ਤਾਂ ਮੈਂ ਗਾਂਹ ਦੇ ਦੂੰਗਾ।
ਇੱਕ ਜਿਹੜੀ ਨਸ਼ਿਆਂ ਦੀ ਚੇਨ ਨੂੰ ਲੈ ਕੇ ਜਦੋਂ ਅਸੀਂ ਫੀਲਡ 'ਚ ਜਾਂਦੇ ਹਾਂ, ਪਤਾ ਲੱਗਦਾ ਕਿ ਹੁਣ ਮੋਬਾਇਲ ਜ਼ਰੀਏ ਥੋੜ੍ਹਾ ਨਸ਼ਾ ਤਸਕਰੀ ਹੁੰਦੀ ਹੈ। ਕੋਡ ਹੁੰਦਾ, ਉਹ ਕਹਿੰਦਾ 10,000 ਚਾਹੀਦਾ ਮੈਨੂੰ ਯਾਰ, 1000 ਚਾਹੀਦਾ, 500 ਚਾਹੀਦਾ, ਮੰਨ ਲਓ ਜੇ 500 ਦਾ ਚਿੱਟਾ ਪੁੜੀ ਮੋਬਾਈਲਾਂ 'ਤੇ ਸਪਲਾਈ ਹੁੰਦੀ ਹੈ, ਉਹਦੇ ਬਾਰੇ ਕੁਛ ਆਈ ਧਿਆਨ 'ਚ ਤੁਹਾਡੇ ਗੱਲ?
ਨਹੀਂ, ਤੁਸੀਂ ਦੱਸ ਰਹੇ ਹੋ ਜੀ। ਉਹ ਜੋ ਸਰਕਾਰ ਨੇ ਡੀਜੀਪੀ ਨੂੰ ਹੁਕਮ ਕੀਤੇ ਹੋਏ ਨੇ ਤੇ ਉਹਦੇ ਮੁਤਾਬਕ ਕੰਮ ਚੱਲ ਰਿਹਾ ਹੈ। ਇਹ ਤੁਸੀਂ ਜੇ ਤੁਹਾਡੇ ਕੋਈ ਇਹੋ ਜਿਹਾ ਪਾਰਟੀਕੂਲਰ ਇੰਸਟੈਂਸ ਧਿਆਨ ਦੇ ਵਿੱਚ ਹੈਗਾ, ਤੁਸੀਂ ਮੈਨੂੰ ਦੱਸ ਦਿਓ, ਜਾ ਕੇ ਡੀਜੀਪੀ ਨੂੰ ਦੱਸ ਦਿਓ। ਜੇ ਕੋਈ ਇਹੋ ਜਿਹਾ ਕੋਈ ਗੋਰਖ ਧੰਦਾ ਚੱਲ ਰਿਹਾ ਤਾਂ ਉਹ ਵੀ ਬੰਦ ਹੋ ਜਾਊਗਾ।
ਹੈਗਾ ਜੀ, ਜਿਹੜੇ ਖੁਦ ਪੁਰਾਣੇ ਲੱਗੇ ਹੋਏ ਨੇ ਨਾ ਜੀ, ਇੱਕ ਉਵੇਂ ਦਾ ਚੇਨ ਚੱਲ ਪਿਆ ਜਿਵੇਂ ਜੋਮੈਟੋ ਵਾਲੇ ਆ, ਉਹ ਕੰਮ ਚੱਲ ਪਿਆ, ਉੱਧਰ ਵੀ ਧਿਆਨ ਦੇਣ ਦੀ ਲੋੜ ਹੈ ਮੈਨੂੰ ਲੱਗਦਾ।
ਕੋਈ ਨਹੀਂ, ਉਹ ਵੀ ਹੁਣ ਡੀਜੀਪੀ ਨੂੰ ਕਹਿਣਾ ਜੀ।
ਠੀਕ ਹੈ ਜੀ, ਧੰਨਵਾਦ। ਸੋ ਇਹ ਸਨ ਅਮਨ ਅਰੋੜਾ, ਜਿਨ੍ਹਾਂ ਨੇ ਕਾਫੀ ਸਵਾਲਾਂ ਦੇ ਸਪਸ਼ਟ ਜਵਾਬ ਦਿੱਤੇ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।